ਬਲਕੌਰ ਸਿੰਘ ਸਿੱਧੂ ਔਰ ਮਾਤਾ ਚਰਨ ਕੌਰ ਦੇ ਘਰੇ ਜਨਮੇ ਬੱਚੇ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਤੋਂ ਜਾਣਕਾਰੀ ਮੰਗੀ ਗਈ ਹੈ। ਇੱਕ ਚਿੱਠੀ ਜਾਰੀ ਕੀਤੀ ਗਈ ਹੈ। ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਕਿ ਕੇਂਦਰ ਸਰਕਾਰ ਨੇ ਕਿਹਾ ਹੈ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਕਿ ਮਾਤਾ ਚਰਨ ਕੌਰ ਔਰ ਬਲਕੌਰ ਸਿੰਘ ਸਿੱਧੂ ਦੇ ਘਰ ਇੱਕ ਬੱਚੇ ਨੇ ਜਨਮ ਲਿਆ, ਜੋ IVF ਤਕਨੀਕ ਦੇ ਨਾਲ ਬੱਚਾ ਹੋਇਆ। ਔਰ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ ਕਿ IVF ਤਕਨੀਕ 21 ਸਾਲ ਤੋਂ ਲੈ ਕੇ 50 ਸਾਲ ਤੱਕ ਦੀ ਉਮਰ ਹੋਣੀ ਚਾਹੀਦੀ ਹੈ ਔਰਤ ਦੀ, ਜੇਕਰ ਇਸ ਤਕਨੀਕ ਦੇ ਨਾਲ ਬੱਚਾ ਪੈਦਾ ਕਰਨਾ ਹੈ। ਪਰ ਮਾਤਾ ਚਰਨ ਕੌਰ ਹੋਣਾਂ ਦੀ ਉਮਰ 58 ਸਾਲ ਹੈਗੀ ਹੈ, ਤਾਂ ਇਹ ਪ੍ਰੋਸੈਸ ਸਾਰਾ ਕਿਵੇਂ ਹੋਇਆ, ਕਿੱਥੋਂ ਹੋਇਆ, ਇਸ ਬਾਰੇ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਇਸ ਦੀ ਜਾਣਕਾਰੀ ਜਿਹੜੀ ਹੈ ਇਕੱਤਰ ਕੀਤੀ ਜਾਵੇ। ਆਖਿਰਕਾਰ ਕਿਉਂ ਕੇਂਦਰ ਸਰਕਾਰ ਦੇ ਵੱਲੋਂ ਇਹ ਚਿੱਠੀ ਕੱਢੀ ਗਈ ਔਰ ਕਿਉਂ ਇਸ ਦਾ ਇੰਨਾ ਰੌਲਾ ਪੈ ਰਿਹਾ, ਸਾਰੀ ਗੱਲਬਾਤ ਕਰਦੇ ਆ। ਮੇਰੇ ਨਾਲ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਮੌਜੂਦ ਹੈਗੇ ਨੇ ਕਿ ਕਾਨੂੰਨ ਕੀ ਕਹਿੰਦਾ ਹੈ। ਤਾਂ ਢੀਂਗਰਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਕਿ IVF ਨੂੰ ਲੈ ਕੇ ਕਾਨੂੰਨ ਕੀ ਕਹਿੰਦਾ ਹੈ?
ਦੇਖੋ ਕਾਲੋ ਜੀ, ਇਹਦੇ ਤੇ ਬੜਾ ਚੈਨਲਾਂ ਤੇ ਵਿਵਾਦ ਹੋ ਰਿਹਾ। ਕਾਨੂੰਨ ਦੇ ਮੁਤਾਬਕ ਜਿਹੜਾ ਔਰਤ ਹੈ ਉਹਦੀ ਉਮਰ 50 ਸਾਲ ਹੋਣੀ ਚਾਹੀਦੀ ਹੈ ਤੇ ਜਿਹੜਾ ਮੇਲ ਪਰਸਨ ਹੈ ਉਹਦੀ ਉਮਰ 55 ਸਾਲ ਹੋਣੀ ਚਾਹੀਦੀ ਹੈ। ਸਰਕਾਰ ਨੇ ਵੱਖ-ਵੱਖ ਕਾਨੂੰਨ ਬਣਾਏ ਨੇ, ਤਾਂ ਕਰਕੇ ਬਣਾਇਆ ਵੀ ਤਾਂ ਜੋ ਕਿਸੇ ਦੇ ਉਮਰ ਦਰਾਜ ਹੋ ਜਾਵੇ, ਵੀ ਉਹਦੀ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਹੋਵੇ, ਕੋਈ ਕੰਪਲਿਕੇਸ਼ਨਸ ਨਾ ਆਉਣ। ਕਈ ਵਾਰੀ ਕੀ ਹੁੰਦਾ ਵੀ ਕੁਝ ਫੈਮਿਲੀਜ਼ ਦੇ ਵਿੱਚ ਜ਼ਬਰਦਸਤੀ ਔਰਤ ਨੂੰ ਕਿਹਾ ਜਾਂਦਾ ਵੀ ਤੂੰ ਇਸ ਤਕਨੀਕ ਰਾਹੀਂ ਬੱਚੇ ਨੂੰ ਜਨਮ ਦੇ, ਜਦ ਕਿ ਇਹੋ ਜਿਹੇ ਕੇਸ ਵਿੱਚ ਇਹੋ ਜਿਹੇ ਹਾਲਾਤ ਨਹੀਂ ਹੈਗੇ। ਉਹਨਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਦੇ ਲਈ ਕੁਝ ਕੰਡੀਸ਼ਨਸ ਸਰਕਾਰ ਵੱਲੋਂ ਕਾਨੂੰਨ ਦੁਆਰਾ ਲੇ ਡਾਊਨ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਕਿ ਇਸ ਐਕਟ ਦੇ ਵਿੱਚ ਹੈਗੀਆਂ ਨੇ। ਇਸੇ ਹੀ ਤਰ੍ਹਾਂ ਉਹਨਾਂ ਨੇ ਜਿਹੜਾ ਬੱਚਾ ਹੋਣਾ ਹੁੰਦਾ, ਬੱਚੇ ਦਾ ਵੀ ਫਿਊਚਰ ਨੂੰ ਸੋਚਣਾ ਹੁੰਦਾ ਵੀ ਜਿਹੜੇ ਉਹਦੇ ਮਾਤਾ ਪਿਤਾ ਨੇ ਤਾਂ ਜੋ ਚੰਗੀ ਤਰ੍ਹਾਂ ਪਰਵਰਿਸ਼ ਕਰ ਸਕਣ, ਉਹ ਇਹ ਨਾ ਹੋਵੇ ਵੀ ਬੱਚੇ ਦੇ ਛੇਤੀ ਹੋਈ ਉਹ ਇਸ ਜਹਾਨ ਤੋਂ ਚਲੇ ਜਾਣ, ਜਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਜੋ ਕਾਨੂੰਨ ਬਣਾਏ ਜਾਂਦੇ ਨੇ। ਤੇ ਇਹ ਜੋ ਕਾਨੂੰਨ ਬਣਾਇਆ ਉਹਦੇ 'ਚ ਹੈਗਾ ਵੀ 50 ਸਾਲ ਜੇ ਔਰਤ ਦੀ ਉਮਰ ਹੈ, 55 ਸਾਲ ਮਰਦ ਦੀ ਉਮਰ ਹੈ, ਤਾਂ ਉਹ IVF ਤਕਨੀਕ ਰਾਹੀਂ ਬੱਚੇ ਨੂੰ ਜਨਮ ਦੇ ਸਕਦੇ ਨੇ। ਲੇਕਿਨ ਇਹ ਐਕਟ ਕੇਵਲ ਉੱਥੇ ਹੀ ਐਪਲੀਕੇਬਲ ਹੁੰਦਾ ਜਿਵੇਂ ਇੰਡੀਆ ਦੇ ਵਿੱਚ, ਇਹਨੂੰ ਲਾ ਆਫ ਲੈਂਡ ਕਹਿੰਦੇ ਨੇ, ਜਿਸ ਜਗ੍ਹਾ ਤੇ ਦੇ ਲਈ ਉਹ ਬਣਾਇਆ ਜਾਂਦਾ ਹੈ। ਜਿਵੇਂ ਇਹ ਕੇਸ ਦੇ ਵਿੱਚ ਮੀਡੀਆ ਰਿਪੋਰਟਾਂ ਰਾਹੀਂ ਗੱਲ ਸਾਹਮਣੇ ਆ ਰਹੀ ਹੈ ਵੀ ਉਹ ਇੱਥੋਂ ਵਿਦੇਸ਼ ਦੇ ਵਿੱਚ ਗਏ ਨੇ ਤੇ ਵਿਦੇਸ਼ ਦੇ ਵਿੱਚ ਜਾ ਕੇ ਉਹਨਾਂ ਨੇ ਇਸ ਤਕਨੀਕ ਦੇ ਰਾਹੀਂ ਉੱਥੇ ਕਨਸੀਵ ਕੀਤਾ। ਇਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਤੇ ਇਹ ਐਕਟ ਲਾਗੂ ਨਹੀਂ ਹੁੰਦਾ।
ਠੀਕ ਹੈ।
ਜਿਹੜੀ ਤੁਸੀਂ ਮੀਡੀਆ ਰਿਪੋਰਟਾਂ ਦੀ ਗੱਲ ਕੀਤੀ ਜਾਂ ਕੇਂਦਰ ਸਰਕਾਰ ਨੇ ਚਿੱਠੀ ਜਾਰੀ ਕੀਤੀ ਹੈ, ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਇਹਦੇ ਬਾਰੇ ਪੁੱਛਣ ਦੇ ਬਾਰੇ ਉਹਨਾਂ ਦੀ ਮਨਸ਼ਾ ਕੀ ਹੈ, ਮੈਂ ਇਹਦੇ ਬਾਰੇ ਤਾਂ ਨਹੀਂ ਕਹਿ ਸਕਦਾ, ਮੈਂ ਤਾਂ ਇਕੱਲਾ ਕਾਨੂੰਨੀ ਪੱਖ ਦੱਸਦਾ ਵਾਂ। ਇਸੇ ਹੀ ਤਰ੍ਹਾਂ ਪੰਜਾਬ ਦੇ ਵਿੱਚ ਤੁਸੀਂ ਸੁਣਿਆ ਹੋਣਾ ਬੜਾ ਕਿਡਨੀ ਸਕੈਮ ਹੁੰਦੇ ਸੀਗੇ, ਤੇ ਉਹ ਹੁੰਦਾ ਸੀਗਾ ਵੀ ਆਮ ਲੋਕਾਂ ਦੀਆਂ ਕਿਡਨੀਆਂ ਕੱਢ ਕੇ ਵੇਚ ਦਿੱਤੀਆਂ ਜਾਂਦੀਆਂ ਸੀਗੀਆਂ। ਫਿਰ ਸਰਕਾਰ ਨੇ ਕਾਨੂੰਨ ਬਣਾਤਾ ਵੀ ਜਿਹੜੀ ਕਿਡਨੀ ਹੈ ਕੇਵਲ ਤੇ ਕੇਵਲ ਉਹੀ ਉਹ ਬੰਦਾ ਡੋਨੇਟ ਕਰ ਸਕਦਾ ਜਿਹੜਾ ਬਲੱਡ ਦੇ ਵਿੱਚ ਹੋਵੇ, ਪਰਿਵਾਰਕ ਮੈਂਬਰ ਹੀ ਦੇ ਸਕਦਾ ਸੀਗਾ। ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਵਿੱਚ ਕਿਡਨੀ ਨਹੀਂ ਸੀ ਮਿਲਦੀ ਤਾਂ ਲੋਕਾਂ ਨੂੰ ਫਿਰ ਕਈ ਵਾਰੀ ਕਿਡਨੀ ਬਾਹਰੋਂ ਅਰੇਂਜ ਕਰਨੀ ਪੈਂਦੀ ਸੀ, ਜਾਂ ਕਈ ਵਾਰੀ ਲੋਕੀ ਪੈਸੇ ਦੇ ਕੇ ਵੀ ਕਿਡਨੀ ਲੈਂਦੇ ਸੀਗੇ।
ਠੀਕ ਹੈ।
ਤੇ ਫਿਰ ਉਹਨਾਂ ਕੇਸਾਂ ਦੇ ਵਿੱਚ ਕੀ ਹੁੰਦਾ, ਉਹ ਅੱਜ ਵੀ ਚੱਲਦਾ।
ਇਹ ਅੱਜ ਵੀ ਹੁੰਦਾ। ਉਹ ਲੋਕ ਫਿਰ ਇੱਥੋਂ ਜਿਹੜੇ ਹਸਪੀਟਲਸ ਨੇ ਟਾਈ ਅਪ ਕਰਕੇ ਜਾਂ ਇੱਥੋਂ ਸ਼੍ਰੀਲੰਕਾ ਲੈ ਜਾਂਦੇ ਨੇ ਜਾਂ ਸਿੰਗਾਪੁਰ ਲੈ ਜਾਂਦੇ ਨੇ, ਉੱਥੇ ਜਾ ਕੇ ਕਿਡਨੀ ਟ੍ਰਾਂਸਪਲਾਂਟ ਹੁੰਦੀ ਹੈ, ਕਿਉਂਕਿ ਉਹਨਾਂ ਕੰਟਰੀਜ਼ ਦੇ ਵਿੱਚ ਇਹਦੇ ਉੱਤੇ ਕੋਈ ਲਾਅ ਨਹੀਂ ਹੈਗਾ, ਉਹਨਾਂ ਦੇ ਕੋਈ ਲਾਅ ਨਹੀਂ ਹੈਗਾ ਤੇ ਉਹਨਾਂ ਲੋਕਾਂ ਨੂੰ ਉਸ ਕੇਸ ਦੇ ਵਿੱਚ ਪ੍ਰੋਸੀਕਿਊਟ ਨਹੀਂ ਕੀਤਾ ਜਾ ਸਕਦਾ।
ਠੀਕ ਹੈ।
ਸਿਮਿਲਰਲੀ ਇਸ ਕੇਸ ਦੇ ਵਿੱਚ ਵੀ, ਇਹਦੇ ਵਿੱਚ ਵੀ ਜਿਹੜੀ IVF technique ਦੇ ਸੰਬੰਧ ਜਿਹੜਾ ਕਾਨੂੰਨ ਹੈ, ਉਹ ਇੰਡੀਆ ਦੇ ਵਿੱਚ ਹੈ। ਜਦੋਂ ਵੀ ਕੋਈ ਕਾਨੂੰਨ ਬਣਦਾ ਤਾਂ ਉਹਦੇ ਵਿੱਚ ਲਿਖਿਆ ਜਾਂਦਾ ਵੀ this act up to ਇਸ ਜੁਰਿਸਡਿਕਸ਼ਨ ਤੱਕ ਲਾਗੂ ਹੋਵੇਗਾ। ਅੱਜ ਤੋਂ ਪਹਿਲਾਂ ਜਿੰਨੇ ਕਾਨੂੰਨ ਹੁੰਦੇ ਸੀ, ਉਹਨਾਂ 'ਚ ਲਿਖਿਆ ਜਾਂਦਾ ਸੀਗਾ ਵੀ ਇਹ ਲਾਗੂ ਹੁੰਦਾ whole of the country except the J&K, ਕਿਉਂਕਿ ਉੱਥੇ ਧਾਰਾ 370 ਸੀਗੀ, ਉੱਥੇ ਲਾਗੂ ਨਹੀਂ ਸੀ ਹੁੰਦੇ ਸਾਰੇ ਕਾਨੂੰਨ। ਇਸੇ ਤਰ੍ਹਾਂ ਹੀ ਜਿਵੇਂ ਸੈਕਸ ਡਿਟਰਮੀਨੇਸ਼ਨ ਐਕਟ ਹੈ, ਜਿਹਦੇ ਰਾਹੀਂ ਜਾਂਚ ਕਰਦੇ ਸੀ ਵੀ ਲੜਕਾ ਹੈ ਜਾਂ ਲੜਕੀ ਹੈ, ਉਹ ਵੀ ਜੰਮੂ ਕਸ਼ਮੀਰ 'ਚ ਲਾਗੂ ਨਹੀਂ ਸੀ ਹੁੰਦਾ ਤੇ ਬਹੁਤ ਸਾਰੇ ਜਿਹੜੇ ਲੋਕ ਸੀਗੇ, ਉਹ ਉੱਥੇ ਜਾ ਕੇ ਉਹ ਕਰਾ ਕੇ ਆਉਂਦੇ ਸੀਗੇ। ਉਹ ਇੱਕ ਕਾਨੂੰਨ ਦੀ ਚੋਰ ਮੋਰੀ ਕਹਿ ਲਓ। ਲੇਕਿਨ ਹੁਣ ਧਾਰਾ 370 ਤੋਂ ਬਾਅਦ, ਉਹ ਖਤਮ ਕਰਨ ਤੋਂ ਬਾਅਦ ਹੁਣ ਸਾਰੇ ਇੰਡੀਆ ਦੇ ਵਿੱਚ ਸਾਰੇ ਐਕਟ ਐਪਲੀਕੇਬਲ ਨੇ। ਜਿੱਥੇ ਤੱਕ ਇਹਨਾਂ ਦਾ ਸਵਾਲ ਹੈ, ਇਹ ਐਕਟ ਕੇਵਲ ਇੰਡੀਆ 'ਚ ਹੀ ਐਪਲੀਕੇਬਲ ਹੈ ਤੇ ਜੇਕਰ ਕੋਈ ਇੰਡੀਆ ਤੋਂ ਬਾਹਰ ਜਾ ਕੇ ਕੋਈ ਟ੍ਰੀਟਮੈਂਟ ਲੈਂਦਾ, ਉਹਦੇ ਤੇ ਇਹ ਐਕਟ ਐਪਲੀਕੇਬਲ ਨਹੀਂ ਹੁੰਦਾ।
ਜਾਣੀ ਕਿ ਜਿਵੇਂ ਮੂਸੇਵਾਲੇ ਦਾ ਪਰਿਵਾਰ ਕਹਿੰਦਾ ਕਿ ਉਹਨਾਂ ਦੇ ਵੱਲੋਂ ਵਿਦੇਸ਼ ਤੋਂ ਇਹ ਸਾਰਾ ਟ੍ਰੀਟਮੈਂਟ ਕਰਵਾਇਆ ਗਿਆ ਹੈ। ਜਿਵੇਂ ਬੱਚੇ ਦੀ ਡਿਲੀਵਰੀ ਫਿਰ ਭਾਰਤ ਦੇ ਵਿੱਚ ਹੋਈ, ਪੰਜਾਬ ਦੇ ਬਠਿੰਡਾ ਇੱਕ ਹਸਪੀਟਲ ਦੇ ਵਿੱਚ ਹੋਈ, ਫਿਰ ਇਹ ਲੀਗਲ ਮੰਨਿਆ ਜਾਂਦਾ ਹੈ ਕਿ ਜਾਂ ਇਲੀਗਲ ਮੰਨਿਆ ਜਾਂਦਾ ਕਾਨੂੰਨ ਦੇ ਆਧਾਰ ਤੇ?
ਇਹ ਬਿਲਕੁਲ ਲੀਗਲ ਹੈ ਜੀ ਜੋ ਕੁਝ ਹੈ, ਕਿਉਂਕਿ IVF technique ਰਾਹੀਂ ਇਕੱਲਾ ਉਹਨਾਂ ਨੇ ਗਰਭ ਧਾਰਨ ਕਰਾਉਣਾ ਹੁੰਦਾ, ਬੱਚਾ ਪੈਦਾ ਨਹੀਂ ਕਰਨਾ ਹੁੰਦਾ। ਬੱਚਾ ਤੇ ਨਾਰਮਲ ਪ੍ਰੋਸੈਸ ਰਾਹੀਂ ਹੀ ਹੁੰਦਾ।
ਜੀ।
ਤੇ ਇਸ ਗੱਲ ਕਰਕੇ ਜਿਹੜੀ ਉਹ ਟੈਕਨੀਕ ਹੈਗੀ ਏ, ਉਹ ਉਹਦੇ ਵਿੱਚ ਜਿਹੜਾ IVF ਜਿਹੜੀਆਂ ਟਿਊਬਾਂ ਬੰਦ ਹੋ ਜਾਂਦੀਆਂ, ਜਿਹੜਾ ਇਲਾਜ ਕਰਦੇ ਨੇ, ਉਹ ਜੇਕਰ ਕੋਈ ਇੱਥੇ ਹੀ ਉਹਦਾ ਟ੍ਰੀਟਮੈਂਟ ਲੈਂਦਾ ਤੇ ਉਹਦੇ ਤੇ ਐਕਟ ਲਾਗੂ ਹੁੰਦਾ। ਉਹ ਜਿਹੜੇ ਹਸਪੀਟਲਸ ਨੇ, ਕਿਉਂਕਿ ਇਹ ਕੋਈ ਆਪਣੇ ਆਪ ਬੰਦਾ ਨਹੀਂ ਕਰ ਸਕਦਾ, ਇਹਦੇ ਵਾਸਤੇ ਡਾਕਟਰਸ ਦੀ ਟੀਮ ਹੁੰਦੀ ਹੈ, ਹਸਪੀਟਲਸ ਹੈ, ਬੜਾ ਇਨਫਰਾਸਟ੍ਰਕਚਰ ਚਾਹੀਦਾ। ਉਹ ਜਿਹੜੇ ਹਸਪੀਟਲਸ ਨੂੰ ਰੋਕਿਆ ਗਿਆ, ਤੁਸੀਂ ਇਹ ਕੰਮ ਨਹੀਂ ਕਰਨਾ। ਤੇ ਉਹ ਫਿਰ ਜੇ ਤਾਂ ਤੁਸੀਂ ਦੱਸ ਰਹੇ ਹੋ ਵੀ ਉਹ ਵਿਦੇਸ਼ ਤੋਂ ਜਾ ਕੇ ਕਰਾ ਕੇ ਆਏ ਨੇ ਤੇ ਉਹ ਸਾਰਾ ਕੁਝ ਲੀਗਲੀ ਕਰਾ ਕੇ ਆਏ ਨੇ, ਤੇ ਜਿਹੜੀ ਇੱਥੇ ਹਸਪੀਟਲ ਦੀ ਗੱਲ ਹੈ, ਉਹਨਾਂ ਨੇ ਤਾਂ ਕੇਵਲ ਡਿਲੀਵਰੀ ਕੀਤੀ ਹੈ, ਉਹਨਾਂ ਦਾ ਤਾਂ ਸੰਬੰਧ ਸਿਰਫ ਇਹਦੇ ਨਾਲ ਹੋ ਸਕਦਾ। ਬਾਕੀ ਜੋ ਸਰਕਾਰ ਨੇ ਪੁੱਛਿਆ, ਉਹ ਹੋ ਸਕਦਾ ਵੀ ਉਹ ਇਹਦੇ ਵਿੱਚੋਂ ਕੋਈ ਆਪਣਾ ਗੱਲ ਲੱਭਦੇ ਹੋਣ ਤੇ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਮੈਂ ਅਗਲੀ ਗੱਲ ਦੱਸ ਦਿੰਦਾ, ਇਹਦੇ ਵਿੱਚ ਜੇਕਰ ਕਿਸੇ ਨੇ ਕੋਈ ਕੰਪਲੇਂਟ ਫਾਈਲ ਕਰਨੀ ਹੈ, ਉਹ ਕੋਈ ਪਰਸਨਲ ਬੰਦਾ ਨਹੀਂ ਕਰ ਸਕਦਾ।
ਠੀਕ ਹੈ।
ਉਹਦੇ ਵਾਸਤੇ ਜਿਹੜਾ ਨੇ ਬੋਰਡ ਕਨਸਟੀਟਿਊਟ ਕੀਤਾ ਹੈ ਅੰਡਰ ਦੀ ਐਕਟ, ਇੱਕ ਸੈਂਟਰ ਦਾ ਤੇ ਇੱਕ ਸਟੇਟ ਦਾ, ਤੇ ਜਾਂ ਜਿਹਨੂੰ ਸਰਕਾਰ ਨੇ ਆਥੋਰਾਈਜ਼ ਕੀਤਾ ਹੋਵੇ ਵੀ ਉਹ ਉਹਨਾਂ ਕੇਸਾਂ ਦੇ ਵਿੱਚ ਕੰਪਲੇਂਟ ਫਾਈਲ ਕਰਦੇ ਨੇ। ਉਹਦੇ ਵਿੱਚ ਜਿਹੜੀ ਸੈਂਟਰ ਦੀ ਬੋਡੀ ਹੈ, ਉਹ ਉਹਦੇ ਵਿੱਚ ਹੀ ਉਸ ਮੁਕੱਦਮੇ ਨੂੰ ਵੇਖ ਸਕਦੀ ਹੈ। ਹੋ ਸਕਦਾ ਵੀ ਉਸ ਮਨਸ਼ਾ ਨਾਲ ਵੇਖਦੇ ਹੋਣ ਵੀ ਇਹਦੇ ਵਿੱਚ ਕੋਈ ਕਾਨੂੰਨ ਦੀ ਕੋਈ ਉਹਨਾਂ ਨੇ ਛੇੜਛਾੜ ਤਾਂ ਨਹੀਂ ਕੀਤੀ ਜਾਂ ਕੋਈ ਉਹਦਾ ਮਿਸਯੂਜ਼ ਤਾਂ ਨਹੀਂ ਕੀਤਾ ਜਾਂ ਉਸ ਐਕਟ ਦੀ ਉਲੰਘਣਾ ਤਾਂ ਨਹੀਂ ਕੀਤੀ। ਹੋ ਸਕਦਾ ਉਸ ਮਨਸ਼ਾ ਦੇ ਨਾਲ ਉਹਨਾਂ ਨੇ ਇਹ ਲੈਟਰ ਪੰਜਾਬ ਸਰਕਾਰ ਨੂੰ ਭੇਜੀ ਹੋਵੇ।
ਢੀਂਗਰਾ ਸਾਹਿਬ, ਜੇਕਰ IVF illegally ਤੌਰ ਤੇ ਕੋਈ ਕਰਵਾਉਂਦਾ ਹੈ ਤਾਂ ਫਿਰ ਉਹਦੇ ਲਈ ਸਜ਼ਾ ਕੀ ਹੁੰਦੀ ਹੈ?
ਉਹਦੇ ਚ ਉਹਨਾਂ ਨੇ ਐਕਟ ਲਿਖਿਆ ਜੀ ਵੀ ਮਿਨੀਮਮ 5 ਲੱਖ ਰੁਪਏ ਜੁਰਮਾਨਾ ਕੀਤਾ ਜਾ ਸਕਦਾ ਤੇ ਵੱਧ ਤੋਂ ਵੱਧ 10 ਲੱਖ ਰੁਪਏ ਜੁਰਮਾਨਾ ਕੀਤਾ ਜਾ ਸਕਦਾ।
ਜੇਕਰ ਉਹ ਬਾਰ-ਬਾਰ ਇਹੋ ਜਿਹੇ ਐਕਟ ਕਰਦਾ, ਫਿਰ ਉਹਨੂੰ ਨਾਲ 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਉੱਦਾਂ ਇਕੱਲੇ ਜਿਹੜਾ ਪੀਨਲ ਐਕਸ਼ਨ ਹੈ, ਇਕੱਲੀ ਪੈਨਲਟੀ ਹੈਗੀ, ਹੋਰ ਕੁਝ ਨਹੀਂ ਹੈਗਾ।
ਜਾਣੀ ਕਿ ਇਹ ਜਿਹੜੀ ਚਿੱਠੀ ਤੋਂ ਅੰਦਾਜ਼ਾ ਲਾਇਆ ਜਾਵੇ ਕਿ ਇੱਕ ਜਾਣਕਾਰੀ ਜਿਹੜੀ ਇਕੱਤਰ ਕੀਤੀ ਗਈ ਹੈ, ਪਰ ਟ੍ਰੀਟਮੈਂਟ ਜਿਹੜਾ ਉਹ ਸਾਰਾ ਵਿਦੇਸ਼ ਤੋਂ ਹੋਇਆ, ਜਾਣੀ ਕਿ ਇਹ ਸਾਰਾ ਪ੍ਰੋਸੈਸ ਲੀਗਲੀ ਮੰਨਿਆ ਜਾਊ।
ਇਹ ਦੇਖੋ ਨਾ ਜੀ, ਇਹ ਤੇ ਮੈਟਰ ਆਫ ਐਵੀਡੈਂਸ ਹੈ, ਗਵਾਹੀਆਂ ਤੋਂ ਬਾਅਦ ਹੀ ਪਤਾ ਲੱਗੂਗਾ ਨਾ, ਜਦੋਂ ਸਾਰੇ ਡਾਕੂਮੈਂਟ ਸਬਮਿਟ ਕਰਨਗੇ ਗਵਰਨਮੈਂਟ ਨੂੰ ਵੀ ਅਸੀਂ ਕਿੱਥੋਂ ਕੀ ਕਰਾਇਆ, ਤੇ ਜੇਕਰ ਉਹਨਾਂ ਨੇ ਇੰਡੀਆ 'ਚ ਕਰਾਇਆ ਹੀ ਕੁਝ ਨਹੀਂ ਹੈਗਾ ਤੇ ਉਹਨਾਂ ਤੇ ਉਹ ਚੀਜ਼ ਲਾਗੂ ਨਹੀਂ ਹੋਣੀ।
ਹਾਂ, ਅੱਛਾ ਢੀਂਗਰਾ ਸਾਹਿਬ, ਕਦੇ ਇਦਾਂ ਤੁਸੀਂ ਕੇਸ ਸੁਣਿਆ ਹੋਊਗਾ ਪਹਿਲਾਂ, ਕਦੇ ਦੇਸ਼ ਦੇ ਵਿੱਚ ਐਵੇਂ ਹੋਇਆ ਹੋਵੇ ਕਿ ਕਿਸੇ ਔਰਤ ਦੀ ਉਮਰ 50 ਸਾਲ ਤੋਂ ਜ਼ਿਆਦਾ ਹੋਵੇ ਤਾਂ ਕਦੇ IVF ਦੇ ਨਾਲ ਟੈਕਨੀਕ ਦੇ ਨਾਲ ਉਹਨਾਂ ਨੇ ਬੱਚਾ ਪੈਦਾ ਕੀਤਾ ਹੋਵੇ, ਕਦੇ ਇਦਾਂ ਹੋਇਆ ਪਹਿਲਾਂ ਕੋਈ ਕੇਸ?
ਦੇਖੋ, ਇਹੋ ਜਿਹੇ ਕੇਸ ਆਮ ਹੀ ਹੁੰਦੇ ਰਹਿੰਦੇ ਨੇ। ਕੇਰਲਾ ਹਾਈ ਕੋਰਟ ਦੀ ਜੱਜਮੈਂਟ ਵੀ ਇਹਦੇ ਤੇ ਆਈ ਹੈ। ਉਹਦੇ ਵਿੱਚ ਉਹ ਟ੍ਰੀਟਮੈਂਟ ਦੇ ਦੌਰਾਨ ਹੀ ਉਹਦੀ ਜਿਹੜੀ ਔਰਤ ਦੀ ਉਮਰ 50 ਤੋਂ ਉੱਤੇ ਹੋ ਜਾਂਦੀ ਹੈ, ਤੇ ਉਹਦੇ ਵਿੱਚ ਜਦੋਂ ਉਮਰ 50 ਤੋਂ ਉੱਤੇ ਹੋ ਜਾਵੇ ਔਰਤ ਦੀ, ਤੇ ਕਾਨੂੰਨ ਉਹਦੀ ਇਜਾਜ਼ਤ ਨਹੀਂ ਦਿੰਦਾ ਐਜ਼ ਪਰ ਐਕਟ। ਉਸ ਤੋਂ ਬਾਅਦ ਫਿਰ ਜਿਹੜੀਆਂ ਸਾਡੀਆਂ ਦੇਸ਼ ਦੀਆਂ ਮਾਨਯੋਗ ਅਦਾਲਤਾਂ, ਹਾਈ ਕੋਰਟ ਤੇ ਸੁਪਰੀਮ ਕੋਰਟ, ਉਹਨਾਂ ਦੇ ਕੋਲ ਕਨਸਟੀਟਿਊਸ਼ਨਲ ਪਾਵਰਸ ਹੁੰਦੀਆਂ ਨੇ ਤੇ ਉਹ ਕਿਸੇ ਵੀ ਕੇਸ ਦੇ ਵਿੱਚ ਕੋਈ ਰਿਲੈਕਸੇਸ਼ਨ ਦੇ ਸਕਦੇ ਨੇ, ਤੇ ਉਹਨਾਂ ਨੇ ਉਹਦੇ ਵਿੱਚ ਉਸ ਔਰਤ ਨੂੰ ਅਲਾਉ ਕੀਤਾ ਹੋਇਆ ਵੀ ਤੁਸੀਂ IVF ਟੈਕਨੀਕ ਰਾਹੀਂ ਬੱਚੇ ਨੂੰ ਜਨਮ ਦੇ ਸਕਦੇ ਹੋ। ਇੱਦਾਂ ਹੀ ਮੈਂ ਦੱਸਦਾ ਹਾਂ ਵੀ ਜਿਵੇਂ ਟਰਮੀਨੇਸ਼ਨ ਆਫ ਮੈਡੀਕਲ ਪ੍ਰੈਗਨੈਂਸੀ ਹੈ, ਵੀ ਜਿਹੜਾ ਬੱਚੇ ਦਾ ਜਿਹੜਾ ਗਰਭ ਗਿਰਾਉਣਾ ਹੁੰਦਾ, ਉਹ ਅਬੋਰਸ਼ਨ ਹੈ, ਉਹ ਕਿੰਨੇ ਹਫ਼ਤਿਆਂ 'ਚ ਕਰਾਇਆ ਜਾ ਸਕਦਾ। ਉਹਦੇ ਵਿੱਚ ਜਿਹੜੇ ਰੇਪ ਦੇ ਕੇਸਿਸ ਹੁੰਦੇ ਨੇ ਜਾਂ ਜਿਹੜਾ ਕੇਸਿਸ ਦੇ ਵਿੱਚ ਕੋਈ ਪੇਰੈਂਟਸ ਨਹੀਂ ਚਾਹੁੰਦੇ ਵੀ ਉਹ ਬੱਚਾ ਰੱਖਣ, ਉਹਦੇ ਵਿੱਚ ਵੀ ਕਾਨੂੰਨ ਬਣਿਆ ਹੋਇਆ ਵੀ ਇੰਨੇ ਹਫ਼ਤਿਆਂ ਤੋਂ ਬਾਅਦ ਤੁਸੀਂ ਨਹੀਂ ਕਰ ਸਕਦੇ। ਲੇਕਿਨ ਆਪਣੀ ਮਾਨਯੋਗ ਸੁਪਰੀਮ ਕੋਰਟ ਵੱਲੋਂ 28 ਹਫ਼ਤਿਆਂ ਤੱਕ ਵੀ ਇਹਨੂੰ ਅਲਾਉ ਕੀਤਾ ਹੋਇਆ ਵੀ ਜੇ ਉਹ ਤੁਸੀਂ ਅਨਵਾਂਟਡ ਚਾਈਲਡ ਹੈਗਾ ਤੁਹਾਡਾ ਜਾਂ ਕੋਈ ਤੁਹਾਡੇ ਨਾਲ ਰੇਪ ਹੋਇਆ। ਸੋ ਅਦਾਲਤਾਂ ਇਹਦੇ ਤੇ ਸਮੇਂ-ਸਮੇਂ ਤੇ ਪਟੀਸ਼ਨ ਦੇ ਮੁਤਾਬਕ ਇਹਦੇ ਫੈਸਲੇ ਕਰਦੀਆਂ ਰਹੀਆਂ ਨੇ।
ਠੀਕ ਹੈ ਢੀਂਗਰਾ ਸਾਹਿਬ, ਧੰਨਵਾਦ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਇਹ ਜਾਣਕਾਰੀ ਜਿਹੜੀ ਹੈ ਇੱਕ ਸਾਂਝੀ ਕੀਤੀ ਗਈ ਹੈ, ਕਿਉਂਕਿ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕਿਉਂਕਿ ਕੱਲ ਬਲਕੌਰ ਸਿੰਘ ਸਿੱਧੂ ਹੋਣਾ ਦੇ ਵੱਲੋਂ ਵੀ ਇੱਕ ਵੀਡੀਓ ਪਾ ਕੇ ਜਾਣਕਾਰੀ ਦਿੱਤੀ ਗਈ ਸੀਗੀ ਕਿ ਕੁਝ ਅਧਿਕਾਰੀ ਜਿਹੜੇ ਨੇ ਉਹ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਕਿ ਉਹਨਾਂ ਨੂੰ ਲੀਗਲੀ ਜਿਹੜੀ ਹੈ ਉਹ ਜਾਣਕਾਰੀ ਦਿੱਤੀ ਜਾਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਪ੍ਰੋਸੈਸ ਹੋਇਆ। ਤਾਂ ਉਸ ਤੋਂ ਬਾਅਦ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਸੀਗੀ। ਇਸ ਚਿੱਠੀ ਦੇ ਵਿੱਚ ਜਾਣਕਾਰੀ ਮੰਗੀ ਗਈ ਸੀਗੀ ਕਿ ਪਿਤਾ ਬਲਕੌਰ ਸਿੰਘ ਔਰ ਮਾਤਾ ਚਰਨ ਕੌਰ ਦੇ ਘਰ ਜੋ ਬੱਚਾ ਪੈਦਾ ਹੋਇਆ IVF ਤਕਨੀਕ ਦੇ ਨਾਲ, ਉਹ ਕਿੱਥੋਂ ਤਕਨੀਕ ਜਿਹੜੀ ਹੈ ਉਹ ਇਸਤੇਮਾਲ ਕੀਤੀ ਗਈ ਔਰ ਕਿਵੇਂ ਸਾਰਾ ਇਹ ਪ੍ਰੋਸੈਸ ਹੋਇਆ, ਤਾਂ ਇਹਦੀ ਸਾਰੀ ਜਾਣਕਾਰੀ ਮੰਗੀ ਗਈ ਸੀਗੀ। ਪਰ ਜੋ ਪਰਿਵਾਰ ਦਾ ਬਿਆਨ ਆਇਆ ਸੀਗਾ ਕਿ ਇਹ ਸਾਰੀ ਟੈਕਨੀਕ ਜਿਹੜੀ ਹੈ ਉਹ ਵਿਦੇਸ਼ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਇਹ ਸਾਰਾ ਪ੍ਰੋਸੈਸ ਕਰਵਾਇਆ ਗਿਆ ਸੀਗਾ। ਤਾਂ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਹੈ ਜਾਣਕਾਰੀ ਕੇਂਦਰ ਸਰਕਾਰ ਨੂੰ ਭੇਜੀ ਜਾਵੇਗੀ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਜਲੰਧਰ।